ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਗਾ, 7 ਵੱਜ ਚੁੱਕੇ ਨੇਗੇ ਤੇ ਬੱਚੇ ਤਿਆਰ ਹੋ ਚੁੱਕੇ ਨੇਗੇ ਤੇ ਰੋਟੀ ਬੀਬੀ ਨੇ ਬਣਾਤੀ, ਗੁੱਤਾਂ ਮੈਂ ਕਰਤੀਆਂ। ਤੇ ਇਸ ਕਰਕੇ ਹੁਣ ਆਪਾਂ ਕਰਦੇ ਹਾਂ ਜੀ ਆਪਣੇ ਅਗਲੇ ਕੰਮ। ਰੋਟੀ ਪਾਈ ਪਈ, ਆਪੇ ਚੱਕ ਕੇ ਖਾ ਲੈਣਗੇ। ਤੇ ਪਹਿਲਾਂ ਮੈਂ ਮਾਂਜਦੀ ਹਾਂ ਭਾਂਡੇ, ਹੁਣ ਫੇਰ ਕਰੂੰਗੀ ਉੱਪਰ ਝਾੜੂ ਪੋਚਾ। ਤੇ ਸੁੱਖ ਨਾਲ ਹਨਾ ਕੰਮ ਧੰਦੇ ਬਹੁਤ ਹੀ ਹੋ ਜਾਂਦੇ ਨੇਗੇ। ਭਾਂਡੇ ਮਾਂਜ ਕੇ ਮਸ਼ੀਨ 'ਚ ਕੱਪੜੇ ਪਾਉਣੀ ਆ, ਉੱਪਰ ਝਾੜੂ ਪੋਚਾ ਕਰਦੇ ਕਰਦੇ ਗੇੜਾ ਆ ਜੂਗਾ ਉਹਨੂੰ ਹੁਣ। ਤੇ ਫਿਰ ਜਿੱਦੇ ਬੱਚੇ ਘਰੇ ਹੁੰਦੇ ਨੇ, ਉਹਦੇ ਤਾਂ ਲੇਟ ਹੋ ਜਾਂਦੇ ਨੇ ਥੋੜ੍ਹੇ ਜਿਹੇ ਕੱਪੜੇ, ਤੇ ਜਿੱਦੇ ਸਕੂਲ ਜਾਂਦੇ ਨੇ, ਕਿਉਂਕਿ ਸੁਨੇਹਾ ਨਹਾ ਲੈਂਦੇ ਨੇਗੇ, ਸੁਨੇਹਾ ਪਾਏ ਜਾਂਦੇ ਨੇ ਮਸ਼ੀਨ ਦੇ ਵਿੱਚ। ਦਮ ਚੜ੍ਹ ਗਿਆ, ਜਿਹੜਾ ਬੋਲਿਆ ਜਾਂਦਾ। ਦੁੱਧ ਵਾਲੀਆਂ ਢੋਲੀਆਂ, ਭਾਂਡੇ ਸਾਰੇ ਇਕੱਠੇ ਕਰ ਲਏ ਨੇਗੇ। ਹੁਣ ਆਪਾਂ, ਉਹ ਮਾਤਾ ਸੁੰਬਰੀ ਜਾਂਦੀ ਉਧਰ, ਮਾਂਜ ਕੇ ਭਾਂਡੇ ਕਰਦੇ ਆ ਕੰਮ ਕਰਨ ਵਾਲੇ। ਬੂ, ਡਿੱਗ ਪਈ ਤੂੰ, ਡਿੱਕੇ ਡੋਲੇ ਖਾਂਦੇ ਫਿਰਦੇ ਆ ਸਵੇਰੇ ਸਵੇਰੇ ਤਾਂ। ਚਲੋ ਜੀ, ਆਪਾਂ ਹਨਾ ਫਿਰ ਮਿਲਦੇ ਆ ਤੁਹਾਨੂੰ। ਤੇ ਇੱਕ ਸਵੇਰੇ ਵੇਲੇ ਮੱਖੀਆਂ, ਇੱਕ ਨਾ ਤੇਲਾ ਜਿਹਾ ਪੈ ਰਿਹਾ ਗਾ ਜੀਰੀ ਨੂੰ, ਸਪਰੇਅ ਕੱਲ੍ਹ ਵੀ ਕਰੀ ਆ, ਹੁਣ ਲਗਾਤਾਰ ਤਿੰਨ ਚਾਰ ਸਪਰੇਹਾਂ ਹੋ ਗਈਆਂ ਨੇਗੀਆਂ। ਤੇ ਰਾਤ ਵੀ ਕਰਕੇ ਹਟੇ ਨੇ ਸਪਰੇਹਾਂ ਵਾਲੇ ਵੀਰ, ਤੇ ਉਹ ਹਜੇ ਵੀ ਸਰਦਾਰ ਜੀ ਕਹਿੰਦੇ ਦੁਬਾਰੇ ਕਰਨੀ ਪਊਗੀ, ਇੰਨਾ ਤੇਲਾ ਪੈ ਰਿਹਾ ਗਾ। ਤੇ ਪਤਾ ਨਹੀਂ ਕੀ ਕਾਰਨ ਆ, ਪਤਾ ਨਹੀਂ ਮੀਂਹ ਕਾਰਨ ਫਸਲਾਂ ਨੂੰ ਐਤਕੀ ਇੰਨਾ ਵੇਧ ਪੈ ਗਿਆ, ਪਤਾ ਨਹੀਂ ਕਾਹਦੇ ਕਾਰਨ ਮੀਂਹ ਇੰਨਾ ਵੇਧ ਪੈ ਗਿਆ ਫਸਲਾਂ ਨੂੰ, ਬਹੁਤ ਵੇਧ ਪਿਆ ਪਿਆ ਗਾ। ਚਲੋ ਜੀ, ਆਪਾਂ ਕਰ ਲਈਏ ਆਪਣੇ ਕੰਮ, ਫਿਰ ਮਿਲਦੇ ਆ। ਹੱਥ ਲੋ ਜੀ, ਇਹ ਟਾਈਮ ਹੈ 10 ਵੱਜਣ ਵਾਲੇ ਨੇਗੇ। ਤੇ ਇੱਧਰ ਨਾ ਅੱਜ ਤੋਂ 2 ਸਾਲ ਪਹਿਲਾਂ ਭੈਣ ਨੇ ਕਮੈਂਟ ਕੀਤਾ ਸੀ, ਤੁਹਾਡੇ ਇੰਨੀਆਂ ਗਲਗਲਾਂ ਨੇਗੀਆਂ, ਨਿੰਬੂ ਨੇਗੇ ਵੱਡੇ, ਵੀ ਤੁਸੀਂ ਬੇਕਦਰੀ ਨਾ ਕਰੋ, ਵੀ ਤੁਸੀਂ ਭਾਂਡੇ ਮਾਂਜਣ ਵਾਲਾ ਇਹਦੇ ਬਣਾਓ ਹਨਾ, ਵੀ ਜੇ 5 ਕਿਲੋ ਨਿੰਬੂ ਨੇ ਤਾਂ ਚੀਰ ਕੇ 5 ਕਿਲੋ ਪਾਣੀ ਪਾ ਲਓ, 10 ਕਿਲੋ ਕਰ ਲਓ, ਤੇ ਵਿੱਚ ਨਿੰਬੂ ਆਦੀਆਂ ਸ਼ੈਂਪੂ ਦੀਆਂ ਪੁੜੀਆਂ ਪਾ ਦਿਓ, ਨੀ ਭਾਂਡੇ ਮਾਂਜਣ ਵਾਲਾ ਵੀ ਵਧੀਆ ਬਣ ਜੂ। ਥੋੜ੍ਹਾ ਜਿਹਾ ਮੈਂ 4 ਕੁ ਕਿਲੋ ਨਿੰਬੂ ਪਾਏ ਨੇ, 4 ਕਿਲੋ ਪਾਣੀ, 8 ਕਿਲੋ ਪਾ ਕੇ ਧਰਿਆ। ਜੇ ਮੇਰੀ ਭੈਣ ਨੇ ਉਹਨੇ ਹਨਾ ਬਣਾਇਆ ਤਾਂ ਜ਼ਰੂਰ ਦੱਸੇ। ਐ ਨਹੀਂ ਜੀ ਇਹ ਲੋਟ ਆਉਣਾ, ਤਾਂ ਉਹ ਜ਼ਰੂਰ ਅੱਜ ਕਮੈਂਟ ਕਰੇ ਸਾਨੂੰ ਵੀ ਮੈਂ ਬਣਾਉਣਾ ਸ਼ੁਰੂ ਕਰਦੀ ਹਾਂ। ਮੈਂ ਕਦੇ ਬਣਾਇਆ ਨਹੀਂ ਹੈਗਾ, ਮੈਂ ਤੁਹਾਡੇ ਕਮੈਂਟ ਤੋਂ ਦੇਖ ਕੇ ਹੀ ਬਣਾ ਰਹੀ ਹਾਂ ਜੀ। ਤੇ ਜੇ ਵਧੀਆ ਬਣ ਗਿਆ, ਆਪਾਂ ਹੋਰ ਬਣਾ ਲਾਂਗੇ, ਹਨਾ। ਤੇ ਇੱਧਰ ਨਾ ਕੋਠਾਂ ਦੇ ਕਾਗਜ਼ ਹੋਰ ਕਿੱਡਾ ਢੇਰ ਲੱਗਾ ਪਿਆ, ਜਿਹੜੇ ਮੀਂਹ ਪੈਂਦੇ ਕੋਠੇ 'ਚ ਹੀ ਆਉਂਦੇ ਤੋਂ ਕਾਗਜ਼ ਪਾਏ ਤੇ ਹੁਣ ਉਹ ਧੋਣੇ ਆ ਮੈਂ ਤੇ ਸਰਦਾਰ ਜੀ। ਤੇ ਸਰਦਾਰ ਜੀਆਂ ਨੇ ਲਾਹ ਲਿਆਂਦੇ ਤੇ ਕੈਮਰਾ ਚੇਂਜ ਕਰਕੇ ਦਿਖਾਉਣਾ, ਖੇਲ 'ਚ ਸਿੱਟ ਦੇ ਵਿੱਚੋਂ ਰੇਤਾ ਰਹੂਗਾ ਨਹੀਂ ਰੇ, ਦੇਖ ਦਿਆਂਗੇ ਆਪਾਂ ਕਿਵੇਂ ਬਣਦਾ ਇਹ ਕੰਮ ਇਹਦਾ। ਉਹ ਚ ਲੀਰ ਲਾਈ ਹੈ ਖੇਲ ਚ, ਉਹ ਚ ਹੈ, ਖੇਲ ਚ ਲੀਰ ਲਾਈ ਹੈ। ਗੰਦਾ ਪਾਣੀ ਨਾਲ ਹੁੰਦਾ ਨਿਕਲ ਹੀ ਜਾਂਦਾ। ਟੈਂਕੀ ਵੀ ਭਰੂ, ਕਾਗਜ਼ ਰਹੇ ਆ ਤਾਂ ਕੋਠੇ ਵਾਲੇ ਨੇ, ਆ ਸਬਾਤ ਵਾਲਾ, ਤੂੜੀ ਵਾਲੀ ਆ, ਸਬਾਤ ਵਾਲਾ ਹੋਣ ਆ ਚਵਾਰੇ ਵਾਲਾ ਜਿਹੜਾ ਵਿੱਚ ਪਿਆ, ਉਹ ਪਏ ਨੇ ਜਿਹੜੇ ਉਹ ਦੂਜੇ ਕੋਠੇ ਵਾਲੇ ਨੇਗੇ, ਦਰਵਾਜ਼ੇ ਵਾਲਾ, ਕਮਰੇ ਵਾਲਾ, ਜਿਹੜੇ ਢੋਲਾਂ ਤੇ ਤਰਪਾਲ ਲਿਆ ਕੇ ਪਾਈ ਸੀ, ਉਹ ਵੀ ਸਾਂਭਣ ਵਾਲੀ ਪਈ ਹੈਗੀ। ਬਹੁਤ ਮੀਂਹ ਨੇ ਕੰਮ ਵਧਾਇਆ ਗਾ, ਕੀ ਕਰੀਏ। ਟੈਂਕੀ ਵੀ ਭਰੂਗੀ ਆਪਣੀ, ਹਨਾ। ਮੈਂ ਦੂਜੀ ਪਾਈਪ ਨਾਲ ਧੋ ਲਾਂ ਇਹਨੇ, ਹਨਾ। ਕਾਗਜ਼ ਦੂਜਾ ਨਾਲ ਧਵਾ ਦੇਣੀ ਆ। ਹੈਂ? ਹਾਂ, ਇਹ ਤੇ ਦੂਜੀ ਪਾਈਪ ਲੱਗ ਕੇ ਉਹ ਕੱਢਿਆ ਜਾਊਗਾ ਰਾ। ਲੋ ਜੀ, ਆਪਾਂ ਹਨਾ ਲੱਗ ਲਗਾ ਕੇ ਦੋਨੇ ਜਣੇ ਅਸੀਂ ਆ ਧੋ ਲਈਏ ਕਾਗਜ਼ ਤੇ ਮਿਲਦੇ ਆ ਫੇਰ ਤੁਹਾਨੂੰ। ਤੇ ਮੈਂ ਫੋਨ ਧਰਿਆ ਵਾਂ, ਇਹ ਚ ਅੱਗ ਮਚਾਤੀ। ਜਿਹੜੀ ਮੇਰੀ ਭੈਣ ਨੇ ਬਣਾਇਆ, ਜ਼ਰੂਰ ਕਮੈਂਟ ਕਰੇ ਹਨਾ ਉਹ, ਤੇ ਵੀ ਹੋਰ ਤਾਂ ਨਹੀਂ ਇਹ ਚ ਕੁਛ ਪਾਉਣਾ। ਤੇ ਹੁਣ ਅੱਗ ਬੁਝ ਗਈ ਤੇ ਮੈਂ ਗੋਹੇ ਜਿਹੇ ਹੋਰ ਧਰੇ, ਲੱਕੜਾਂ ਲਾਈਆਂ ਨੇ। ਆਹ ਇੰਨੇ ਭੂੰਡਾਂ ਵਾਲੀਆਂ ਪਾਥੀਆਂ ਸੀਗੀਆਂ ਨੇ। ਹੁਣ ਰੇਜਾ ਪੈਣ ਵਾਲਾ ਹੀ ਹੈ ਇਹਨੂੰ, ਰਿੱਝੀ ਜਾਣ ਦੋ। ਕੱਪੜਾ ਲੀੜਾ ਆਪਾਂ ਧੋਤਾ। ਮੈਂ ਤਾਂ ਇੱਥੇ ਪੋਚਾ ਲਾਉਣ ਲਾ ਦਿੱਤੀ ਕੱਲਾ ਰਸੋਈ 'ਚ। ਸਰਦਾਰ ਜੀ ਕਹਿੰਦੇ ਮੇਰੇ ਨਾਲ ਕਾਗਜ਼ ਧਵਾ ਦੇਣਾ ਮੈਂ ਤੇਰੇ ਨਾਲ ਅੱਜ, ਜੇ ਕੋਈ ਕੰਮ ਨਹੀਂ ਖੇਤ। ਫੇਰ ਮਿਲਦੇ ਹਾਂ ਆਪਾਂ ਤੁਹਾਨੂੰ। ਲੋ ਜੀ, ਆਪਾਂ ਕੱਪੜੇ ਧੋ ਤੇ ਸੁੱਕਣੇ ਪਾਉਣੇ ਆ, ਫੇਰ ਆਉਣੇ ਆ ਮੱਝਾਂ ਵੱਲ।
ਖੱਟੀਆਂ ਤਾਂ ਇੱਕ ਦਿਨ ਛੱਡ ਕੇ ਨਵਾਇਆ ਕਰੂੰਗਾ।
ਛੋਟੀਆਂ ਨੂੰ? ਤਾਂ ਅੱਜ ਹੋ ਗਿਆ 1500 ਹੋ ਗਿਆ। ਤੇ 14, 14 ਹੋ ਗਿਆ।
ਚੱਲਾਂਗੇ।
ਦੇਖਾਂਗੇ, ਦੇਖਦੇ ਆਂ ਕੀ ਕਰਨਾ।
ਹੈਂ?
ਦੇਖਾਂਗੇ।
ਫੇਰ ਤਾਂ ਕੰਮ ਕਰ ਲਾਂ ਭਾਈ ਭਾਈ ਕੇ। ਨਹੀਂ, ਹੌਲੀ ਹੌਲੀ ਕਰ ਲਾਂ। ਜੇ ਜਾਣਾ ਕਿਤੇ, ਜਾ ਕੇ ਆਉਣਾ ਸੀ। ਖੇਤ ਸਪਰੇਅ ਹੋ ਗਈ ਕੱਲ?
ਹੂੰ।
ਫੇਰ ਮੈਂ ਕਿਹਾ ਜਾਇਆ ਨੀ ਜਾਣਾ, ਮੱਝ ਸੂ ਪਊਗੀ। ਕਈ ਦਿਨ ਮੱਝ ਨੂੰ ਕਿਵੇਂ ਛੱਡੀ ਜਾਣੀ।
ਬੀਬੀ ਤਾਂ ਪੈ ਗਈ ਮੋਬਾਈਲ ਲੈ ਕੇ। ਬੀਬੀ ਨੂੰ ਐ ਵੀ ਹੁਣ ਹੁਣ ਦੇਖ ਲਾਂ, ਫੇਰ ਮੈਨੂੰ ਦੇਣਾ ਨਹੀਂ ਮੋਬਾਈਲ ਨਾ।
ਮੈਂ ਦਮ ਲਈ ਆ ਮਿੰਟ, 2 ਘੰਟੇ ਹੋ ਗਏ ਤੁਰੀ ਫਿਰਦੀ ਨੂੰ।
ਫਿਰ ਦਮ ਲੈ ਲਿਆ ਕਰ, ਤੂੰ ਨਾ ਕਰਿਆ ਕਰ ਕੰਮ।
ਤਾਂ ਹੀ ਤਾਂ ਕਹਿੰਦਾ ਫਿਰ ਰੋਟੀ ਲਾ। ਮੋਬਾਈਲ ਤਾਂ ਹੁਣ ਚੱਕਣਾ ਹੀ ਹੈ ਫਿਰ ਬਿੰਦ ਬਹਿ ਕੇ।
ਫਿਰ ਤੇਰਾ ਮੋਬਾਈਲ ਲੈ ਲਵੇਂ ਦੁਬਾਰਾ।
ਨਹੀਂ ਨਹੀਂ, ਮੈਂ ਕੀ ਕਰਨਾ। ਸਵੇਰ ਨੂੰ ਮਰਜ਼ੀ ਹੋ ਪਈ ਹੈ।
ਮਰੇ ਤੋਂ ਬਾਅਦ ਤਾਂ ਸਾਰਿਆਂ ਦਾ ਹੀ ਸਾਡਾ ਹੁੰਦਾ।
ਮਰਨ ਬਾਅਦ ਅੱਗੇ ਹੋਇਆ ਵੀ ਤੂੰ ਹੀ ਮਰ ਜਾਏਂਗੀ।
ਕੋਈ ਇਤਬਾਰ ਨਹੀਂ।
ਐ ਤੁਹਾਰੀ ਤਾਂ ਕਿਸੇ ਦੀ ਵੀ ਨੀ, ਇੱਕ ਪੈਰ ਚੱਕੇ ਦੂਜੇ ਦੀ ਆਸ ਨਹੀਂ।
ਸਰੀਰ ਦੱਸੀ ਜਾਂਦਾ ਹੁਣ।
ਇੱਕ ਪੈਰ ਚੱਕ ਲਈਏ, ਦੂਜੇ ਦੀ ਆਸ ਨਹੀਂ। ਇੱਕ ਸਾਹ ਆ ਗਿਆ, ਦੂਜਾ ਪਤਾ ਨਹੀਂ ਆਊ, ਪਤਾ ਨਹੀਂ ਨਾ, ਹਨਾ?
ਆ ਕੇ ਨਹੀਂ ਹੈ।
ਇਹ ਤਾਂ ਕੀ ਪਤਾ ਜਦੋਂ ਸਾਹ ਪੂਰੇ ਹੋ ਗਏ ਮਹਾਰਾਜ।
ਹੁਣ ਮੇਰਾ ਤਾਂ ਟਾਈਮ ਆਇਆ ਪਿਆ ਫਿਰ ਹੁਣ।
ਤੇਰਾ ਟਾਈਮ ਹਜੇ ਕਿੱਥੇ ਆ ਗਿਆ? ਆਏ ਤੈਨੂੰ ਕੀ ਪਤਾ ਵੀ ਤੇਰਾ ਟਾਈਮ ਆ ਗਿਆ, ਗੱਲਾਂ ਦੇਖ ਲੈ।
ਵੱਡੀ ਤਾਂ ਹੋ ਗਈ ਹੁਣ। ਮੈਂ ਤਾਂ ਛੋਟੇ ਤਾਂ ਕਹਿਣਾ ਸਹੁਰੇ ਤੁਰ ਜਾ ਮੈਥੋਂ।
100 ਸਾਲ ਦੀ ਹੋ ਗਈ ਨਾ।
ਉਹਨਾਂ ਦੀ ਛੋਟੀ ਉਮਰ ਲਿਖੀ ਤੀ ਵਾਹਿਗੁਰੂ ਨੇ। ਛੋਟੇ ਤੁਰ ਜਾ, ਉਹਨਾਂ ਦੀ ਛੋਟੀ ਉਮਰ ਲਿਖੀ ਤੀ। ਕੀ ਪਤਾ ਤੇਰੀ ਉਮਰ ਕਿੱਡੀ ਕੁ ਲਿਖੀ ਆ ਹੁਣ।
ਨਾ ਨੀ ਭੈਣੇ, ਕੀ ਕਰਾਉਣਾ।
ਕੀ ਪਤਾ ਤੇਰੀ 200 ਸਾਲ ਦੀ ਲਿਖੀ ਹੋਵੇ।
200 ਸਾਲ ਤੇ ਜ਼ਰੂਰ ਤੋਂ ਗਾਲਾਂ ਖਾਣੀਆਂ।
ਅਸੀਂ ਥੋੜੀ ਰਹਾਂਗੇ ਇੰਨਾ ਚਿਰ।
ਉਹ ਤੋਂ ਬਾਅਦ ਤੁਹਾਡੀ 400 ਸਾਲ ਹੋ ਜੇ, ਮੇਰੀ 200।
ਉਹਦਾ ਗਾਹਾਂ ਵਾਲੇ ਹੋਣਗੇ।
ਉਹ ਬਾਅਦ ਨੂੰ ਠੇਬੇ ਮਾਰਿਆ ਕਰਨਗੇ ਜਵਾਕ, ਕੀ ਫਾਇਦਾ? ਆਹ ਬੁੜੀ ਰੋਟੀ ਲੱਗੀ ਬੈਠੀ ਇੱਥੇ ਵੀ। ਵਗ ਜਾ, ਮਰ ਜਾ। ਇਹ ਪਤਾ ਨੀ ਕਿੱਦੇ ਮਰੂ, ਲੋਕ ਮਰੀ ਜਾਂਦੇ ਨੇ। ਐਂ ਕਹਾ ਕੇ ਕੀ ਮਰਨਾ, ਜੇ ਪਹਿਲਾਂ ਹੀ ਲੈ ਜੇ।
ਹੈ ਤਾਂ ਐਸ ਦੀ ਜ਼ਿੰਦਗੀ ਜਿਉਂਦੇ ਆਂਗੇ।
ਤਾਂ ਹੀ ਤਾਂ ਕਹਿੰਦੀ ਹਾਂ। ਵੀ ਐਂ ਕਹਾ ਕੇ ਕੀ ਮਰਨਾ।
ਹੈ ਤਾਂ ਐਸ ਦੀ ਜ਼ਿੰਦਗੀ ਜਿਉਂਦੇ
ਟਾਈਮ ਨਾਲ ਲੈ ਜੇ।
ਆਹ ਬੜੀ ਆਦਤ ਆ ਪਿਓ ਧੀ ਨੂੰ ਪੁੱਠੇ ਕੱਪੜੇ ਲਾਹੁਣ ਦੀ।
ਇਹ ਜਦੋਂ ਮਸ਼ੀਨ 'ਚ ਪਾਉਣੇ, ਸਿੱਧੇ ਕਰਕੇ ਪਾਇਆ ਕਰ।
ਹੋਰ ਹੁਣ ਇਹ ਤਾਂ ਮਸ਼ੀਨ 'ਚ ਸਿੱਧੇ ਕਰਕੇ ਪਾਉਣੇ ਹੁੰਦੇ ਨੇ ਮਸ਼ੀਨ 'ਚ, ਆਪ ਨੂੰ ਤਾਂ ਪਤਾ ਨਹੀਂ ਪੁੱਠੇ ਧੋ ਦਿੰਨੀ ਐ।
ਸਾਰੀ ਬੁੜੀਆਂ ਸਿੱਧੇ ਕਰ ਕਰ
ਫਿਰ ਹੁਣ ਆਹ ਨਾ ਰੰਗ ਨਿਕਲੂ, ਇਹ ਪੁੱਠੇ ਪਾਉਂ, ਜਿੰਨਾ ਰੰਗ ਉੱਡਦਾ ਧੁੱਪ 'ਚ। ਕੀ ਕਰਾਂ?
ਪੁੱਠੇ ਕਰਕੇ ਪਾਏ ਤੇ।
ਉਹ ਫਿਰ ਰੰਗ ਉੱਡ ਜਾਂਦਾ ਧੁੱਪ 'ਚ, ਉਹ ਸੁੱਕਦੇ ਨਹੀਂ, ਸਿੱਲ ਹੀ ਨਹੀਂ ਜਾਂਦੀ ਕੱਪੜਿਆਂ 'ਚੋਂ, ਪਤਾ ਨਹੀਂ ਕਹੇ ਜਿਹੀ ਰੁੱਤ ਜਿਹੀ ਆ ਰਹੀ ਹੈ। ਮਸ਼ੀਨ ਸੁਕਾਏ ਹੋਏ 'ਚੋਂ ਵੀ ਨਹੀਂ ਸਿੱਲ ਜਾਂਦੀ। ਉਹ ਆਇਆ ਪੁੱਠੇ ਜਿਹੇ ਸਿਉਣਾ ਜਿਹੇ ਚ ਮੁੜਕਾ ਜਿਹਾ ਨਿਕਲ ਜਾਂਦਾ। ਮੈਂ ਤਾਂ ਹੀ ਨੀ ਸਿੱਧੇ ਕਰਦੀ ਵੀ ਉਹ ਪੁੱਠੇ ਸਿਉਣਾ ਜਿਹਾ ਤੋਂ ਮੁੜਕਾ ਨਿਕਲ ਜਾਂਦਾ, ਮੁਸਕ ਜਿਹਾ।
ਮੈਂ ਤਾਂ ਦੁਬਾਰੇ ਕਰ ਦਿੰਦੀ ਹਾਂ ਪੁੱਠੇ, ਮੈਂ ਤਾਂ ਸਿੱਧੇ ਧੋਣੀ ਹੁੰਦੀ।
ਨਾ। ਲੋ ਜੀ, ਆਹ ਦੋ ਕਾਗਜ਼ ਧੋ ਤੇ, ਕਾਗਜ਼ ਤੇ ਕਾਗਜ਼, ਦੋ ਕੋਠਿਆਂ ਦੇ ਕਾਗਜ਼ ਨੇ, ਇੱਕ ਤੂੜੀ ਵਾਲੀ ਸਵਾਤ ਦਾ ਤੇ ਇੱਕ ਦਰਵਾਜ਼ੇ ਦਾ। ਤੇ ਇੱਧਰ ਆਪਣੀ ਅੱਗ ਚੱਲੀ ਜਾਂਦੀ ਹੈ ਜੀ ਜੋਰਾਂ ਤੇ, ਰੇਜਾ ਪੈ ਚੁੱਕਿਆ ਹੈ। ਤੁਹਾਨੂੰ ਦਿਖਾ ਦਿੰਦੇ ਆ, ਮੇਰੇ ਕੋਲ ਹੁਣ ਹੈ ਨਹੀਂ, ਚਿਮਟਾ ਹੀ ਮਾਰ ਲਾਂ ਇਹ 'ਚ। ਰੇਜਾ ਪੈ ਚੁੱਕਿਆ ਹੈ। ਤੇ ਇਹ ਆਹ ਸਾਰੀਆਂ ਲੱਕੜਾਂ ਮਚਾਉਣੀਆਂ ਨੇ ਆਪਾਂ, ਅੱਧਾ ਪਾਣੀ ਰੱਖਣਾ ਹੈਗਾ। ਫਿਰ ਬਾਕੀ ਭੈਣ ਕਮੈਂਟ ਕਰੂਗੀ। ਆਹ ਬਾਲਟੀਆਂ ਧੋਣ ਵਾਲੀਆਂ ਨੇ ਜੀ ਆਪਣੀਆਂ। ਦੋ ਕਾਗਜ਼ ਆਹ ਪਾਏ ਨੇ, ਕਾਗਜ਼ ਤੇ ਕਾਗਜ਼ ਸੁੱਕਣਾ। ਆਹ ਪਾਇਆਗਾ ਤੂੜੀ ਵਾਲੀ ਸਵਾਤ ਤੇ ਸੀਗਾ ਨਾ, ਤੂੜੀ ਵਾਲੀ ਸਵਾਤ ਆ ਤੇ ਦਰਵਾਜ਼ੇ ਵਾਲੇ ਤਾਂ ਪੱਕੇ ਵਿਹੜੇ 'ਚ ਆ, ਅੰਦਰਲੇ 'ਚ। ਆਹ ਹੋ ਦੂਜਾ ਚੁਬਾਰੇ ਵਾਲਾ, ਆਹ ਦਰਵਾਜ਼ੇ ਵਾਲਾ ਹੋਊਗਾ, ਕਮਰੇ, ਏਸੀ ਵਾਲੇ ਕਮਰੇ 'ਚ ਪਾਇਆ ਹੋਇਆ ਸੀ ਜਿਹੜਾ। ਇੰਨਾ ਰੱਬ ਨੇ ਕੰਮ ਵਧਾਇਆ ਆਪਣਾ, ਦੇਖ ਲਓ। ਧੰਨਵਾਦ ਸਰਦਾਰ ਜੀਆਂ ਦਾ, ਮੈਂ ਧੋ ਤੇ ਲਹਾ ਤੇ, ਹੈਂ। ਬੰਦਿਆਂ ਵਾਲਾ ਕੰਮ ਬੁੜੀਆਂ ਤੋਂ ਕਾਹਨੂੰ ਹੁੰਦਾਗਾ, ਤਰਲੇ ਭਰਲੇ ਨੇ। ਭਿੱਜ ਗਏ ਕੱਪੜੇ ਮੇਰੇ, ਮੈਂ ਤਾਂ ਕਰਕੇ ਵੀਡੀਓ ਬਣਾਉਣ ਲੱਗ ਗਈ। ਬਾਹਲੇ ਭਿੱਜੇ ਪਏ ਨੇ ਕੱਪੜੇ, ਬੁਰੇ ਲੱਗਦੇ ਨੇ ਪਏ ਭਿੱਜੇ। ਤੇ ਸਰਦਾਰ ਜੀ ਨਹੀਂ ਲੈ ਜਾ ਤਾਂ ਖੇਤ ਵੀ ਲੈ ਜਾਂਦੇ, ਲੈ ਜਾਂਦੇ। ਅੱਜ ਮੋਟਰਾਂ ਵਾਲੀ ਲਾਈਟ ਹੈਗੀ ਆ, ਕਿਉਂਕਿ ਕਹਿੰਦੇ ਧਾਰ ਥੱਲੇ ਪਾਟ ਜਾਣਗੇ। ਇਹ ਤਾਂ ਬੋਝ ਬੋਝ ਧੋਤੇ ਨੇ, ਇਹ ਆਪਾਂ ਧੋ ਕੇ ਬਸ ਕੇਰਾਂ ਹੁਣ ਤਹਿ ਮਾਰ ਕੇ ਰੱਖ ਦਾਂਗੇ। ਜਦੋਂ ਆਪਾਂ ਕੋਠੇ ਲਿੱਪੇ, ਮਿੱਟੀ ਲਾਹ ਕੇ ਕੋਠਿਆਂ ਤੋਂ ਕਾਗਜ਼ ਪਾ ਕੇ ਫੇਰ ਲਿੱਪਾਂਗੇ। ਐਨੇ ਰੱਬ ਭਲੀ ਕਰੂ ਵਾਹਿਗੁਰੂ, ਹਨਾ, ਬਰਕਤਾਂ ਬਖਸ਼ੂ, ਮਿਹਨਤ ਕਰਾਂਗੇ, ਫੇਰ ਆਪਾਂ ਆਪਣਾ ਨਵਾਂ ਘਰ ਬਣਾਵਾਂਗੇ। ਮਿਹਨਤ ਦੀ ਕਮਾਈ ਨਾਲ ਬਣਾਏ, 2 ਸਾਲ ਲੇਟ ਬਣ ਜੇ, ਘਰ ਬਣਾਵਾਂਗੇ ਸਾਲ। ਮਿਹਨਤਾਂ ਕਰਾਂਗੇ ਹੁਣ ਡਟ ਕੇ, ਜ਼ੋਰਾਂ ਤੇ, ਜ਼ੋਰਾਂ ਤੇ ਮਿਹਨਤਾਂ ਕਰਕੇ ਬਣਦਾ ਘਰ, ਹਨਾ।
ਲੋ ਜੀ, ਆਪਾਂ ਨੇ ਘਿਓ ਬਣਾਇਆ, ਮੱਖਣੀ ਕੱਢ ਕੇ ਉੱਪਰ ਧਰਤੀ, ਗੈਸ ਕਰਤਾ ਘੱਟ, ਐਂ ਜੇ ਢੱਕਤਾ ਅੱਧਾ ਕੁ ਵੀ ਕੁਛ ਮੱਖੀ ਮੁੱਖੀ ਨੀ ਡਿੱਗੂ ਵਿੱਚ। ਇੱਕ ਪਾਸੇ ਕੜਛੀ ਧਰਤੀ, ਅੱਵਲ ਤਾਂ ਬੰਦ ਹੀ ਕਰਕੇ ਸਮਾਰ ਕੇ ਢੱਕ ਜਾਣੇ, ਨਿਕਲ ਨਾ ਜਾਵੇ ਆਉਂਦੇ ਨੂੰ ਕਿਤੇ ਸਾਰਾ ਕੁਝ ਹੀ ਮੱਚ ਜੇ, ਹਨਾ। ਤੇ ਆ ਕੇ ਸੇੜੂ ਤੇ ਆ ਕੇ ਬਣਾਉ ਘਿਓ। ਮੱਝਾਂ ਬੰਨ੍ਹਣ ਵਾਲੀਆਂ ਨੇ। ਅੱਜ ਤਾਂ ਅਸੀਂ ਦੋਨੇ ਜਣੇ ਪਤੀ ਪਤਨੀ ਬਹੁਤ ਬਿਜ਼ੀ ਰਹੇ, ਇੰਨੇ ਬਿਜ਼ੀ ਰਹੇ ਨਾ, ਬਹੁਤ ਹੀ ਜ਼ਿਆਦਾ। ਸਰਦਾਰ ਜੀ ਤਾਂ ਖੇਤ ਜਾ ਕੇ ਫਿਰ ਪੈ ਗਏ। ਮੇਰੇ ਘਰ ਹੁਣ ਕਣੀਆਂ ਆ ਗਈਆਂ, ਫਿਰ ਉਹ ਕਾਗਜ਼ ਇਕੱਠਾ ਕਰਿਆ। ਹੁਣ ਤੈਅ ਕੌਣ ਮਰਵਾਊ ਉਹ ਕਾਗਜ਼ ਜੇ ਤੁਸੀਂ ਖੇਤ ਜਾਣਾ? ਨੰਨੇ ਮੁੰਨੇ ਸਾਰੇ ਖੜੇ ਹੋ ਗਏ ਦੇਖ ਕੇ। ਸੱਚ ਉਹਦੇ ਗੋਲੀਆਂ ਭੁੱਲੇ ਗਈ ਮੱਝ ਦੀਆਂ। ਆ ਝੋਟੀ ਦੂਜੀ ਫੀਡ ਤਾਂ ਮੁੱਕ ਗਈ, ਉਹਨੂੰ ਆਹੀ ਫੀਡ ਪਾ ਦਿੰਦੇ ਆ ਹੁਣ, ਹਨਾ? ਸਰੋਂ ਦਾਣੇ ਚ ਰਲਾ ਕੇ। ਤੀਜੀ ਬੋਰੀ ਖੋਲ ਲਈ। ਕੈ ਤਰੀਕ ਨੂੰ ਕਰਾ ਕੇ ਲਿਆਂਦੀ ਫੀਡ?
ਪਤਾ ਨਹੀਂ, ਮੇਰੇ ਤਾਂ ਯਾਦ ਨਹੀਂ।
ਦੀਵਾਨਾਂ ਜੀ ਕਰਾ ਕੇ ਲਿਆਂਦੀ, ਵਿਚਾਲੇ ਨਾ ਦਿਨ। ਦੀਵਾਨ ਕੀ ਇਹ 20 ਤਰੀਕ ਦਾ ਪਹਿਲਾ, 21 ਤਰੀਕ ਦਾ ਦੂਜਾ, ਉਹਦੇ ਨਾਲ ਵਾਢਾ ਲੱਗਿਆ ਹੋਇਆ 21 ਤਰੀਕ ਦਾ। ਅੱਜ ਹੋ ਗਈ, ਕੈ ਤਰੀਕ ਹੋ ਗਈ ਅੱਜ? 29?
ਹਾਂ।
9 ਦਿਨ ਉਹ, 9 ਦਿਨ 18। 29 ਕੁ ਫਿਰ 18 ਕਿਉਂ? 9 ਦਿਨਾਂ ਚ ਤਿੰਨ ਬੋਰੀਆਂ ਚਾਰ, ਦੋ ਬੋਰੀਆਂ ਚਾਰੀਆਂ ਗਈਆਂ।
ਆ ਦੂਜਿਆਂ ਨੂੰ ਕਿਉਂ ਬਾਹਲੀ ਪਾਉਣੀ ਆ, ਉਹਨਾਂ ਨੂੰ ਕਿਉਂ ਪਾਈ ਜਾਂਦੀ ਆ?
ਸੂਣ ਵਾਲੀ ਨੂੰ ਪਾਈ ਆ। ਕੱਟੀਆਂ ਫਿਰ ਦਾਣੇ ਤੋਂ ਬਿਨਾਂ ਬਣਾ ਨਹੀਂ ਖਾਂਦੀਆਂ। ਫੇਰ ਹੀ ਪਲਦੀਆਂ ਨੇ ਫੀਡ ਖਾ ਕੇ। ਚਲ ਜੀ, ਆ ਜਾ। ਲੈ ਬੇਟਾ, ਰੱਬ ਨੂੰ ਪਤਾ ਨਹੀਂ ਕਿੱਥੇ ਨੇ ਕੱਲ ਸਾਡੇ ਸਾਈਡ ਦੀ ਜਾਲੇ ਦੇਖੋ ਕਿੱਡੇ ਕਿੱਡੇ ਲੱਗੇ ਪਏ ਨੇ। ਕੱਲ ਨੂੰ ਝਾੜਾਂਗੇ।
ਫੜ, ਇੱਧਰ ਆ। ਇੱਧਰ ਨੂੰ ਬੋਲ ਲਗਾ। ਸਾਰੀ ਨੂੰ ਬਾਤ ਨਾਲ ਬੰਨੂਗਾ, ਆ ਜਾ ਨੂੰ। ਇੱਧਰ ਆ ਜਾ। ਨੀਵੀਂ ਕਰ ਦਿੰਦਾ, ਜਮੀ ਨਹੀਂ ਕਰਦੀਆਂ ਕਿੱਲਾ ਕੰਨੀ। ਚਲੋ ਜੀ, ਆਪਾਂ ਬੰਨ੍ਹ ਦਈਏ ਮੱਝਾਂ। ਲੋ ਜੀ, ਜਿਹੜਾ ਟਾਈਮ ਹੈ, 4 ਵੱਜ ਚੁੱਕੇ ਨੇਗੇ ਤੇ ਆਪਣਾ ਘਿਓ ਧਰਿਆ ਹੋਇਆ ਹੈਗਾ। ਮੈਂ ਮੱਝਾਂ ਬੰਨ੍ਹੇ ਸੀ, ਸਰਦਾਰ ਜੀ ਖੇਤ ਵਗ ਗਏ। ਬਸ ਉਹਦੀ ਕਹਿੰਦੇ ਮੈਨੂੰ ਕਾਹਲ ਹੈਗੀ, ਕਿਉਂਕਿ ਦੂਜੇ ਨਹਿਰ ਵਾਲੇ ਖੇਤ ਬੇਦ ਬੂਦ ਦੇਖ ਕੇ ਆਉਣ ਵਾਲਾ। ਬਸ ਹੁਣ 10-20 ਦਿਨਾਂ ਨੂੰ ਜੀਰੀ ਆ ਜੂਗੀ। ਜੇ ਹੁਣ ਆਥਣ, ਤੜਕੇ, ਦੁਪਹਿਰੇ ਤਿੰਨ ਟਾਈਮ ਗੇੜਾ ਵੱਜੂ ਜਿਹੜਾ ਹਨਾ ਮਾਰਵਾਂਗੇ ਤਾਂ ਬੇਦ ਦਾ ਪਤਾ ਲੱਗੂ। ਬੇਦ ਤਾਂ ਬਸ ਘੰਟੇ 2 ਘੰਟੇ 'ਚ ਹੀ ਪੈ ਜਾਂਦਾ ਕਹਿੰਦੇ ਤੇਲਾ ਜਿਹਾ ਤਾਂ, ਤੇ ਉੱਲੀ ਰੋਗ ਜਿਹਾ ਪੈਂਦਾ ਵਿੱਚ ਤੇਲਾ ਹੈਗਾ ਹਨਾ। ਤੇ ਤਾਂ ਹੀ ਨਾ ਲਾਈਟਾਂ, ਜਦੋਂ ਆਪਾਂ ਆਥਣੇ ਲਾਈਟਾਂ ਲਾਉਣੇ, ਕਿੰਨਾ ਤੇਲਾ ਜਿਹਾ ਡਿੱਗਦਾ ਹੈਗਾ ਹਨਾ। ਅੱਜ ਕੱਲ੍ਹ ਆ ਕਈ ਹੋ ਜਾਂਦਾ ਗਾ, ਆਪਾਂ ਪੱਕੀ ਫਸਲ ਨੂੰ ਜਦੋਂ ਬੇਦ ਪੈਂਦਾ, ਬਹੁਤ ਹੀ ਖਰਚਾ ਜ਼ਿਆਦਾ ਹੋ ਜਾਂਦਾ ਗਾ ਰੇਹ ਸਪਰੇਹਾਂ ਦਾ, ਕਿਉਂਕਿ ਸਪਰੇਹਾਂ ਕਿਹੜਾ ਸਸਤੀਆਂ ਨੇ ਹਨਾ, ਤੇ ਸਪਰੇਹਾਂ ਦਾ ਬਹੁਤ ਹੀ ਖਰਚਾ ਹੋ ਜਾਂਦਾ। ਕੱਟੀਆਂ ਵੱਛੀਆਂ ਜਿਹੀਆਂ ਮਸਾਂ ਬੰਨ੍ਹ ਕੇ ਆਈਆਂ ਗੀ, ਕਿਉਂ ਉਹਨਾਂ ਨੂੰ ਵੀ ਕਾਹਲ ਸੀਗੀ, ਨਹੀਂ ਨਾਲ ਬਣਾ ਦਿੰਦੇ, ਖੇਤ ਜਾਣਾ ਸੀਗਾ। ਤੇ ਨਹਿਰ ਵਾਲੇ ਖੇਤ ਜਾਣਾ ਤੇ ਉੱਥੇ ਨਵੀ ਦਾ ਡੈਡੀ ਖੜਾ ਹੈਗਾ, ਕਹਿੰਦਾ ਮੈਨੂੰ ਤਾਂ ਪਤਾ ਜਿਹਾ ਨਹੀਂ ਲੱਗਦਾ ਕੁਛ, ਤੂੰ ਵੀ ਆ ਕੇ ਦੇਖ ਕੇ ਜਾ ਹਨਾ। ਉਹ ਉੱਧਰਲੇ ਖੇਤ ਗਏ ਨੇਗੇ ਤੇ ਪਹਿਲਾਂ ਇੱਧਰੋਂ ਆਏ ਨੇਗੇ। ਇੱਧਰ ਵੀ ਕਹਿੰਦੇ 2 ਕਿੱਲਿਆਂ ਤੇ ਪਤਾ ਨਹੀਂ ਕਿੱਲੇ ਤੇ ਦੁਬਾਰੇ ਕਰਨੀ ਪਊਗੀ, ਕੱਲ੍ਹ ਹੀ ਕਰੀ ਆ। ਤੇ ਤਾਂ ਉਹ ਕਹਿੰਦੇ ਹਜੇ ਵੀ 1 ਕਿੱਲੇ ਤੇ ਮਰਿਆ ਨਹੀਂ ਹੈਗਾ ਬੇਦ। ਤੇ ਬਸ ਹੁਣ ਹਨਾ ਕਿਸਾਨ ਵੀਰ, ਪਤਾ ਨਹੀਂ ਮੀਂਹ ਕਾਰਨ ਆਏ ਨੇ ਇੰਨਾ ਤੇਲਾ ਜਿਹਾ, ਪਰ ਤਾਂ ਕੋਈ ਪਿਆ ਨਹੀਂ ਤੇ ਪਰ ਤਾਂ ਦੋ ਦੋ ਸਪਰੇਹਾਂ ਨਾਲ ਹੀ ਸਰ ਗਿਆ ਸੀ। ਐਤਕੀ ਤਾਂ ਹਫ਼ਤੇ 'ਚ ਇੰਨੀਆਂ ਸਪਰੇਹਾਂ ਹੋ ਗਈਆਂ, ਕਈ ਵਾਰੀ ਕਰਤੀ। ਤੇ ਚਲੋ ਜੀ, ਤੇ ਸਪਰੇਅ ਕਰ ਦੇਣਗੇ ਜੇ ਬੇਦ ਹੋਇਆ ਕੱਲ੍ਹ ਨੂੰ, ਤੇ ਆਪਾਂ ਮਿਲਾਂਗੇ। ਘਿਓ ਬਣੀ ਜਾਂਦਾ ਇੱਧਰ। ਘਿਓ ਬਣਨ ਤੋਂ ਬਾਅਦ ਸਬਜ਼ੀ ਬਣੂਗੀ ਉਬਲਵੇਂ ਆਲੂ, ਕਿਉਂਕਿ ਅੱਜ ਫੇਰ ਨਹੀਂ ਕੋਈ ਸਬਜ਼ੀ ਵਾਲਾ ਆਇਆ ਹੈਗਾ ਸਾਡੇ, ਕੋਈ ਆਉਂਦਾ ਹੈਗਾ ਸਾਡੇ ਪਿੰਡ ਦਾ ਹੀ, ਉਹ ਵੀ ਜਾਂ ਤਾਂ ਕਿਸੇ ਵਗ ਗਿਆ ਹੋਊ ਜਾਂ ਢਿੱਲ ਮੱਠ ਹੋ ਗਈ ਹੋਣੀ ਕੋਈ ਹਨਾ। ਸੌ ਡਿੱਕੇ ਲੱਗਦੇ ਨੇ ਭਾਈਆਂ ਨੂੰ ਵੀ।
ਤੇ ਐਤਵਾਰ ਨੂੰ ਤਾਂ ਵੈਸੇ ਉਹ ਆਉਂਦਾ ਹੀ ਨਹੀਂ ਹੁੰਦਾ, ਪਰਸੋਂ ਸਾਡੇ ਯਾਦ ਹੀ ਨਹੀਂ ਰਿਹਾ ਵੀ ਕੱਲ੍ਹ ਨੂੰ ਐਤਵਾਰ ਆ, ਵੀ ਸਬਜ਼ੀ ਵੱਧ ਲੈ ਲਈ। ਕੱਲ੍ਹ ਮੂੰਗੀ ਬਣਾਈ, ਅੱਜ ਹਰਕ ਉਬਲਵੇਂ ਆਲੂ ਧਰੇ ਨੇਗੇ। ਬੀਬੀ ਤਾਂ ਕਹਿੰਦੀ ਮੈਂ ਚੀਰਦਾ ਨਹੀਂ, ਮੈਂ ਕਿਹਾ ਨਾ ਚੀਰਨਾ, ਮੈਂ ਕਿਹਾ ਫਿਰ ਬੈ ਜੀ ਨਿਕਲ ਜੂਗੀ ਨਾ। ਊਂ ਤਾਂ ਅਸੀਂ ਕਾਲੀ ਮਿਰਚ ਪਾਉਣੇ ਆ ਹਰ ਇੱਕ ਦਾਲ ਆ ਚਾਹੇ ਸਬਜ਼ੀ ਆ, ਥੋੜ੍ਹੀ ਜਿਹੀ ਕਾਲੀ ਮਿਰਚ ਪਾਉਣੀ ਹੀ ਪਾਉਣੀ ਹੈਗੀ। ਤੇ ਫਿਰ ਦੇਖੋ ਹਨਾ, ਚਲੋ ਜੀ ਆਪਾਂ ਮਿਲਾਂਗੇ ਕੱਲ੍ਹ ਨੂੰ। ਅੱਜ ਸਾਡਾ ਦਿਨ ਪਤੀ ਪਤਨੀ ਦਾ ਦੋਨਾਂ ਦਾ ਬਹੁਤ ਹੀ ਬਿਜੀ ਰਿਹਾ। ਤੇ ਕਾਗਜ਼ ਲਾਹੇ ਸੀਗੇ, ਬੱਦਲ ਹੋ ਗਏ, ਕਣੀਆਂ ਡਿੱਗਣ ਲੱਗ ਗਈਆਂ, ਫੇਰ ਕਾਗਜ਼ ਇਕੱਠੇ ਕਰੇ, ਜਦੋਂ ਕਣੀਆਂ ਹਟ ਗਈਆਂ ਫੇਰ ਪਾਏ। ਤੇ ਤੁਸੀਂ ਆਪਦੇ ਮੌਸਮ ਦੱਸਿਓ ਕਿੱਦਾਂ ਦਾ ਹੈਗਾ। ਅੱਜ ਹੈਗੀ ਹੈਗੀ 29 ਸਤੰਬਰ, 29 ਅੱਜ ਤਰੀਕ। ਤੇ ਬਸ 10ਵੇਂ ਮਹੀਨੇ ਤਾਂ ਜੀਰੀਆਂ ਪੱਕ ਕੇ ਮੰਡੀ 'ਚ ਜਾਣਗੀਆਂ, 11ਵੇਂ ਮਹੀਨੇ 'ਚ ਹਨਾ ਆਪਦਾ ਹਿਸਾਬ ਕਿਤਾਬ ਹੋ ਜਾਊਗਾ, ਠੇਕਾ ਭਰ ਦਾਂਗੇ, ਰੇਹ ਸਪਰੇਅ ਦੇ ਦੇ ਦਾਂਗੇ, ਹੋਰ ਤਾਂ ਕੀ ਸੌਦੇ ਦੇ ਦੇ ਦਾਂਗੇ ਹਨਾ। ਆਹੀ ਚੱਲੀ ਜਾਂਦਾ ਕਬੀਲਦਾਰੀ ਹਨਾ ਭੈਣ ਭਾਈਆਂ ਦੀ। ਚਲੋ ਜੀ ਆਪਾਂ ਜਦੋਂ ਫਸਲ ਪੱਕੀ ਹੁੰਦੀ ਹੈ ਤੇ ਸੁਰਤੀ ਖੇਤ ਰਹਿੰਦੀ ਹੈ ਤੇ ਖੁਸ਼ੀ ਵੀ ਹੁੰਦੀ ਹੈ ਬਹੁਤ ਵੀ ਫਸਲ ਆਊ, ਕੱਪੜੇ ਮਿਲਣਗੇ, ਸੋਹਣੀਆਂ ਚੀਜ਼ਾਂ ਮਿਲਣਗੀਆਂ, ਆਹ ਲਿਆਵਾਂਗੇ, ਆਹ ਲਿਆਵਾਂਗੇ। ਫਸਲ ਤੇ ਆਪਾਂ ਨੂੰ ਸੌ ਆਸ ਹੁੰਦੀ ਹੈ ਹਨਾ। ਵਾਹਿਗੁਰੂ ਸਭ ਦੀਆਂ ਆਸਾਂ ਪੂਰੀਆਂ ਕਰੇ, ਸਭ ਦੀਆਂ ਅਰਦਾਸਾਂ ਪੂਰੀਆਂ ਕਰੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ।